ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ, ਐਡਰੈਸ ਇੱਕ ਵਾਰੀ ਜਿਹੜਾ ਸੱਜਣੋ ਵੀਰ ਹਰਾਂ ਦਾ ਨੋਟ ਕਰਿਓ। ਜੇ ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਸੱਜਣੋ। ਜਗਦੀਪ ਤੇ ਲਵ ਅੱਗੇ ਵੀ ਤੁਹਾਨੂੰ ਇਸ ਘਰ ਦੀਆਂ ਬਹੁਤ ਵੀਡੀਓ ਮੰਨ ਲਓ ਵੀ ਵਿਖਾਈਆਂ ਤੇ ਕੁਝ ਗੈਪ ਪੈ ਗਿਆ ਸੀ ਤੇ ਅੱਜ ਆਏ ਸੀ ਵਲਟੋਹੇ, ਸੋਚਿਆ ਵੀ ਦੋ ਐਨੀਮਲ ਆ ਵੀਰ ਹਰਾਂ ਕੋਲੇ ਬਹੁਤ ਟੌਪ ਦੇ ਤੇ ਦੋਨੇ ਹੀ ਸੋਚਿਆ ਤੁਹਾਨੂੰ ਵਿਖਾਈਏ ਤੇ ਜਿਹਦੇ ਕੋਈ ਭੈਣ ਭਰਾ ਦੇ ਦਿਲ ਲੱਗੂਗਾ ਉਹ ਖਰੀਦਦਾਰੀ ਕਰੂਗਾ। ਨੀਲੀ ਰਾਵੀ ਦੀ ਟੌਪ ਦੀ ਮੱਝ ਆ ਸੱਜਣੋ, ਵੀਡੀਓ 'ਚ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਆ। ਦੋਨੇ ਪਸ਼ੂ ਨੋਟ ਕਰਿਓ, ਸੂਣ ਵਾਲੇ ਆ ਤੇ ਮੰਨ ਕੇ ਚੱਲੋ ਵੀ ਦਿਨ ਹਜੇ ਕੱਢਦੀ ਆ ਮੈਂ ਤੇ ਚੰਗੀ ਸ਼ਾਨਦਾਰ ਤੇ ਵਜਨ ਵਾਲੀ ਆ। ਇੱਕ ਰਿਕੁਐਸਟ ਬੇਨਤੀ ਇਹ ਰਹਿੰਦੀ ਆ ਕਿ ਕੋਈ ਵੀ ਪਸ਼ੂ ਪਸੰਦ ਆਉਂਦਾ ਸੱਜਣੋ ਤਸੱਲੀ ਨਾਲ ਖਰੀਦਦਾਰੀ ਕਰਿਓ ਤੇ ਇੱਕ ਰਿਕੁਐਸਟ ਬੇਨਤੀ ਇਹ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਜੋ ਜਾਣਕਾਰੀ ਲਈਏ ਨੇ ਕਿਹੜਾ ਸੂਆ ਸੂਣਾ, ਕਿੰਨਾ ਦੁੱਧ ਵਾ ਦਿੱਤਾ। ਟੌਪ ਦਾ ਨਗੀਨਾ ਵਿਖਾਈ ਜਾਂਦੇ ਆ ਤੁਹਾਨੂੰ ਵੀਡੀਓ ਦੇ ਵਿੱਚ। ਹਾਂਜੀ, ਸਤਿ ਸ੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ?
ਸਾਰਿਆਂ ਨੂੰ ਵੀਰ ਜੀ।
ਵਧੀਆ ਵਧੀਆ, ਚੜ੍ਹਦੀ ਕਲਾ, ਕਿਰਪਾ ਮਾਲਕ ਗੁਰੂ ਰਾਮਦਾਸ ਦੀ।
ਕਿਰਪਾ ਨਾ।
ਹਾਂਜੀ ਹਾਂਜੀ, ਕਿਰਪਾ ਮਹਾਰਾਜ,
ਕਿਰਪਾ ਕਿਰਪਾ ਮਾਲਕ ਦੀ।
ਹੋਰ ਲਵ ਕਿਵੇਂ ਆ?
ਵਧੀਆ ਵਧੀਆ, ਠੀਕ ਠਾਕ, ਕਿਰਪਾ ਮਹਾਰਾਜ ਦੀ, ਸਤਿਗੁਰ ਦੀ ਦਇਆ ਵਾ।
ਚੜ੍ਹਦੀ ਕਲਾ।
ਚੜ੍ਹਦੀ ਕਲਾ, ਚੜ੍ਹਦੀ ਕਲਾ, ਮਹਾਰਾਜ ਵਧੀਆ ਤੋਰੀ ਜਾਂਦਾ ਰੁਜ਼ਗਾਰ, ਮਹਾਰਾਜ ਹਰ ਇੱਕ ਦਾ ਇਦਾਂ ਹੀ ਤੋਰੇ ਕੰਮ
ਚੜ੍ਹਦੀ ਕਲਾ, ਚੜ੍ਹਦੀ ਕਲਾ ਵੀਰ ਜੀ ਬਾਦਸ਼ਾਹ।
ਹਾਂ,
ਜਿੰਨਾ ਕਿ ਵੀ ਮਹਾਰਾਜ ਨੇ ਸਹੀ ਆਪਣਾ ਤੋਰੀ ਜਾਂਦਾ ਕੰਮ।
ਜਿਹੜੇ Sandhu Dairy Farm ਤੇ ਆਪਾਂ ਨੂੰ ਇੰਨਾ ਪਿਆਰ ਕਰਦੇ ਉਹਨਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀ,
ਹਾਂ ਹਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ
ਹਨਾ।
ਹਾਂਜੀ,
ਤੇ ਐਡਰੈਸ ਆਪਣਾ
ਭੈਣਾਂ ਭਰਾਵਾਂ ਨੂੰ।
ਐਡਰੈਸ ਵੀਰ ਜੀ ਪਿੰਡ ਆਪਣਾ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਤੇ ਮੋਬਾਈਲ ਨੰਬਰ ਵੀ ਕਰ ਦਈਏ ਰਿਪੀਟ।
ਬਾਹਠ ਅੱਠ ਬੱਤੀ ਜ਼ੀਰੋ ਨੱਬੇ ਤੇਈ ਸੱਤ ਸੌ ਚੁਰਾਨਵੇਂ ਉਨਾਸੀ ਪੰਜ ਬਾਹਠ। ਨਾਮ ਮੇਰਾ ਜਗਦੀਪ ਸਿੰਘ, ਸਾਨੂੰ ਸਰਦਾਰ ਸਰਬਜੀਤ ਸਿੰਘ।
ਠੀਕ ਆ। ਤੇ ਲਵ ਆਹ ਜਿਹੜੀ ਮੈਂ ਕਿਹੜਾ ਸੂਆ?
ਇਹ ਵੀਰੇ ਐਤਕੀ ਤੀਜੇ ਸੂਏ ਸੂਣੀ ਆ ਗਰੰਟੀ ਨਾਲ।
ਠੀਕ ਆ, ਤੀਜਾ ਸੂਆ।
ਹਾਂਜੀ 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 ਹਾਂਜੀ।
ਠੀਕ ਆ। ਤੇ ਆਪਣੇ ਕਿਹੜੇ ਏਰੀਏ ਚੋਂ ਲਈ ਆ ਤੇ ਕਿੰਨਾ ਦੁੱਧ ਵਾ ਦਿੱਤਾ ਇਹਨੇ ਦੂਜੇ ਸੂਏ?
ਇਹ ਇਹ ਆਪਣੇ ਏਰੀਆ 'ਚ ਲਈ ਆ, ਆਪਾਂ ਘਰ ਚੋਂ ਮੈਂ ਲਈ ਆ ਤੇ ਪੂਰੀ ਗਰੰਟੀ ਵਾਲੀ ਹੈ, ਜਿੰਨਾ ਬੰਦਿਆਂ ਤੋਂ ਲਈ ਆ।
ਠੀਕ ਠੀਕ ਆ।
ਹੋ ਸਕੇ ਵੀ ਕੋਈ ਵੀਰ ਭਰਾ ਭਰਾ ਕੋਈ ਪੁੱਛੇ, ਆਪਾਂ ਉਹਨਾਂ ਦਾ ਨੰਬਰ ਵੀ ਨਾਲ ਦੇਵਾਂਗੇ, ਜਿੰਨਾ ਬੰਦਿਆਂ ਤੋਂ ਮੱਝ ਆਈ ਆ।
ਹਾਂ,
ਸੋਲਾਂ ਲੀਟਰ ਦੀ ਗਰੰਟੀ ਦਿੱਤੀ ਉਹਨਾਂ ਪੂਰੀ ਦੂਜੇ ਸੂਏ।
ਸੋਲਾਂ ਕਿਲੋ ਮੈਂ ਨੇ ਉਹਨਾਂ ਦੇ ਘਰੇ ਦਿੱਤਾ ਦੁੱਧ ਦੂਜੇ ਸੂਏ ਪੂਰਾ
ਦਿੱਤਾ ਹੋਇਆ ਨਾ।
ਹਾਂਜੀ,
ਠੰਡਾ। ਹਾਂਜੀ, ਤੇ ਉਹਦੇ ਮਤਲਬ ਕਿ ਝੱਕ ਝੁੱਗ ਵਾਲਾ ਅਸੀਂ ਪਾ ਕੇ ਦੱਸੀਏ, ਵਪਾਰੀਆਂ ਵਾਲਾ ਉਹ ਤੇ ਵੀਹ ਕਿਲੋ ਮੰਨਦਾ ਵਾ
ਠੀਕ ਆ। ਅੱਛਾ, ਇੰਨਾ ਦੁੱਧ ਦਿੱਤਾ,
ਠੰਡਾ ਦੁੱਧ ਆ, ਠੰਡਾ ਸੋਲਾਂ ਲੀਟਰ।
ਠੰਡਾ ਸੋਲਾਂ ਕਿਲੋ ਤੇ ਠੰਡਾ
ਸੋਲਾਂ ਕਿਲੋ ਦੁੱਧ ਠੰਡਾ ਕਰਮ ਵਾਲੀ ਨੇ ਦਿੱਤਾ।
ਹਾਂ, ਠੰਡਾ ਠੰਡਾ ਕਰਮ ਵਾਲੀ।
ਨਾ ਇਹਦਾ ਇੱਕ ਅੱਠ ਦਿਨ ਮਤਲਬ ਕਿ ਪੂਰੇ ਪਏ ਦੇ ਪੂਰੇ ਹੋਣ ਚ ਇਹਦੇ।
ਅੱਠ ਦਿਨ ਹਜੇ ਇਹਦੇ ਦਿਨ ਪੂਰੇ ਹੋਣ ਚ ਵੀ ਪਏ ਆ।
ਹਾਂਜੀ ਜੀ, ਤੇ ਬੰਦੀ ਵਲੈਤਨਾ ਗਾ ਵਾਂਗੂ ਆ ਇਹ ਤੇ।
ਠੀਕ ਆ।
ਚਲੋ ਆਪਾਂ ਲੈ ਆਂਦੀ, ਪਤਾ ਪਤੀ ਵੀ ਰਿਸ਼ਤੇਦਾਰ ਕਰਕੇ ਵੀ ਕੋਈ ਦੇ ਦੋ ਤੇ ਵੇਖ
ਇਹ ਢਿੱਲਾਂ ਢੁੱਲਾਂ ਆਉਣੀਆਂ ਕਰਮ ਵਾਲੀ ਦੇ।
ਹਾਂ, ਉਦਾਂ ਦੇ ਤਿਆਰ ਕਰਕੇ ਦੇਵਾਂਗੇ।
ਜੂਗੀ, ਉਦਾਂ ਦੇ ਤਿਆਰ ਕਰਕੇ ਦੇਣੀ, ਬਹੁਤ ਜ਼ਿਆਦੀ ਬੰਦੀ ਥੱਲਿਓ।
ਜਗਦੀਪ ਤੋਰ ਕਰਾ ਇਹਦੀ ਚੈੱਕ।
ਤੇ ਥਣਾ ਥੁਣਾ ਲਿਓ ਟਿੱਪੀ ਓਕੇ ਆ?
ਓਕੇ ਓਕੇ ਗਰੰਟੀ ਆ।
ਐ ਓਕੇ ਓਕੇ ਕਰਮ ਵਾਲੀ।
ਉਹਦੇ ਤੇ ਨਹੀਂ ਦਿੰਦੇ, ਮੈਂ ਤੇ ਆਪ ਜਿਆਦੇ ਹੱਥ ਨਾਲ ਲਾ ਭਾਵੇਂ।
ਓਏ
ਠੀਕ ਆ, ਨਹੀਂ ਓਕੇ ਰਿਪੋਰਟ ਆ।
ਹਾਂਜੀ।
ਵੇਖੋ ਸੱਜਣੋ, ਵਜਨ ਵਜੂਦ ਮੈਂ ਦਾ, ਪੈਠ ਪੁੜਾ ਬਹੁਤ ਚੰਗਾ। ਤੇ
ਫਿਰ ਇੱਕ ਗੱਲ ਹੋਰ, ਇਹਨੇ ਮੈਨੇ ਬੱਚੇ ਦਿੱਤੇ ਉਹਨਾਂ ਦੇ ਘਰੇ ਬਹੁਤੇ ਚੰਗੇ ਪਿਓਰ ਨੀਲੀ ਦੇ।
ਅੱਛਾ, ਐਤਕੀ ਵੀ ਨੀਲੀ ਦੇ ਟੀਕੇ ਤੋਂ ਗੱਭਣ ਕੇ ਮਾਲੀ ਤੋਂ?
ਹਾਂਜੀ, ਨੀਲੀ ਦੇ ਤਾਂ ਨੀਲੀ ਦੇ ਤੋਂ।
ਠੀਕ ਆ।
ਹਾਂਜੀ,
ਇੱਧਰ ਦੇਖੋ, ਕੋਈ ਭੈਣ ਭਰਾ ਵੀ ਲਾ ਲੈ ਅੰਦਾਜ਼ਾ, ਜਮਾਂ ਗੁਲਾਬੀ ਅੱਖ।
ਮੈਂ ਕਹਿੰਦਾ ਯਾਰ ਕੋਈ ਓੜਾ ਬੰਨਾ ਹੀ ਨਹੀਂ।
ਤੁਸੀਂ ਆਹ ਵੇਖ ਲਓ, ਗੁਲਾਬੀ ਅੱਖ ਹੈ ਪੂਰੀ ਮੈਂ ਦੀ ਫੁੱਲ ਜਗਦੀ
ਹਾਂ, ਵੀ ਟੌਪ ਦੇ ਬੱਚੇ ਲਾਊਗੀ ਕਰਮਾਂ ਵਾਲੀ, ਹੈ ਨਾ?
ਪੂਰੇ ਪੂਰੇ। ਹਾਂਜੀ ਹਾਂਜੀ ਹਾਂਜੀ।
ਨਹੀਂ ਠੀਕ ਆ, ਕੋਈ ਸ਼ੱਕ ਨਹੀਂ।
ਕੋਈ ਸ਼ਾਇਦ ਤੁਹਾਨੂੰ ਪਤਾ ਆਪਾਂ ਮਾੜਾ ਪਸ਼ੂ ਲੈਂਦੇ ਨਹੀਂ ਆ, ਇਸੇ ਕਰਕੇ ਆਪਾਂ ਵਿੱਚੋਂ ਚਾਰ ਪੰਜ ਦਿਨ ਗੈਪ ਪਾ ਲਿਆ ਵਾ ਤੇ ਮਾੜਾ ਨਹੀਂ ਆਪਾਂ ਪਸ਼ੂ ਲਿਆ।
ਹਾਂ ਠੀਕ ਆ, ਠੀਕ ਆ, ਠੀਕ,
ਹਾਂਜੀ ਹਾਂਜੀ, ਮਤਲਬ ਕਿ ਲੈਣਾ ਤੇ ਚੰਗਾ ਲੈਣਾ।
ਓਕੇ ਰਿਪੋਰਟ ਆ ਲਈ।
ਹਾਂਜੀ ਹਾਂਜੀ।
ਠੀਕ ਆ। ਸੱਜਣੋ, ਕਾਫੀ ਨਾ ਦਿਨਾਂ ਬਾਅਦ ਇਹੋ ਜੀ ਮੈਂ ਜਿਹੜੀ ਵੀਡੀਓ ਦੇ ਵਿੱਚ ਆਪਾਂ ਨੂੰ ਕਵਰ ਕਰਨ ਲਈ ਮਿਲੀ ਆ ਸੱਜਣੋ। ਤਕਰੀਬਨ ਨੀਲੀ ਰਾਵੀ ਦੀ ਘੱਟ ਨਿਕਲਣ ਲੱਗ ਗਈ ਸੀ ਮੈਂ, ਤੇ ਇਹ ਵੀਰ ਹਰੀ ਲਿਆਇਆ ਟੌਪ ਦੀ ਮੈਂ ਲੱਭ ਕੇ। ਤੇ ਆਜੋ ਰੇਟ ਪੁੱਛੀਏ ਵੀ ਰੇਟ ਦੀ ਕੀ ਗੱਲਬਾਤ ਆ। ਤੇ ਬੈਕ ਸਾਈਡ ਤੋਂ ਥਣ ਲੇਵੇ ਦੀ ਕੁਆਲਿਟੀ ਦੇਖੋ ਕਿੱਡੀ ਚੰਗੀ ਮੈਂ ਇਹਨੂੰ ਲੱਗੀ ਆ, ਢਿੱਲਾਂ ਢੁੱਲਾਂ, ਲੇਵਾ ਬਹੁਤ ਟੌਪ ਦਾ ਕਰਮ ਵਾਲੀ ਜਿਹੜਾ ਤਿਆਰ।
ਢਿੱਲਾਂ ਵਾਲੀਆਂ ਕਰਮ ਵਾਲੀ ਹੋਈ ਆ, ਸਾਰੀ ਬੈਗ ਬੰਨੀ ਕਰਮ ਵਾਲੀ,
ਹਾਂ, ਲੇਵਾ ਦਾ ਬਹੁਤ ਬਣਾ ਲੂ।
ਆਹ ਵੇਖੋ ਬਰੀਕ ਚੂੜੀਆਂ ਵਾ, ਇੱਕ ਇਹ ਸਾਰੀ ਬੈਕ ਆਉਣੀ ਤੇ ਫਿਰ ਥਣਾਂ ਦੀ ਗਿੱਠ ਗਿੱਠ ਤੇ ਵਿਰਲ ਹੋਊਗੀ।
ਹਾਂ ਹਾਂ, ਬਹੁਤ ਚੰਗੀ ਆ, ਪੈਠ ਪੁੜਾ ਵੀ ਬਹੁਤ ਚੰਗਾ।
ਹਾਂਜੀ ਜੀ।
ਐ ਪਤਲੀ ਪਤਲੀ ਚਮੜੀ ਦੀ ਕਰਮ ਵਾਲੀ।
ਬਾਕੀ ਪਤਾ ਕੀ ਗੱਲ ਆ, ਬਰੀਕ ਜਾਉਣੀ, ਬਾਕੀ ਆਪਾਂ ਨੂੰ ਦੱਸਣ ਦੀ ਤਾਂ ਲੋੜ ਹੀ ਨਹੀਂ ਆ।
ਹਾਂ
ਵੀਰ ਭਰਾ ਜਿੰਨੇ ਵੀ ਹੈਗੇ ਆ ਨਾ ਸਾਰੇ ਬਲਕਿ ਜਾਣਕਾਰ ਪੂਰੇ ਸਿਆਣੇ ਆ।
ਹਾਂ, ਜਿਹੜੇ ਭੈਣ ਭਰਾ ਸਿਆਣੀ ਆ,
ਹੂੰ
ਵੀਰ ਆ ਜਿਹੜਾ ਕੀ ਕਹਿੰਦੇ ਰੂੜੀਆਂ 'ਚ ਦਿਖ ਪੈਂਦਾ ਵਾ।
ਦੇਖ ਪੈਂਦਾ, ਕੋਈ ਸ਼ੱਕ ਨਹੀਂ।
ਹਾਂਜੀ, ਆ ਵੀ ਵੀਰ ਵੇਖ ਲੈਣ
ਨਗੀਨਾ ਹੀ ਆ ਕਰਮ ਵਾਲੀ।
ਤੇ ਲਵ ਇਹਦਾ ਰੇਟ ਜਗਦੀਪ ਕੀ ਰਹੂਗਾ ਵੀਰੇ?
ਵੀ ਕਿਸ ਤਰ੍ਹਾਂ ਰੇਟ ਤੇ ਵੀਰੇ ਵੇਖੋ, ਇਹੋ ਜਿਹੀ ਮੈਂ ਤਾਂ ਬਾਹਰ ਇੱਕ ਪੈਂਤੀ ਚਾਲੀ ਦੀ ਵੈਸੇ ਵੀ ਚਾਹੀਦੀ ਉਤਰਾ ਦੇ।
ਠੀਕ ਆ, ਆਪਾਂ ਕਿੰਨੇ ਦੀ ਦੇ ਦਈਏ?
ਹਾਂਜੀ,
ਆਪਾਂ ਉਹ ਮੁੱਲ ਨਹੀਂ ਕਰਨਾ ਵੀਰ।
ਹਨਾ, ਆਪਣੇ
ਹਾਂ
ਆਪਾਂ ਮੁੱਲ ਜਾਇਜ਼ ਕਰ।
ਮੁੱਲ ਲੋਕਾਂ ਨਾਲ ਲੈਦੇ ਹੁੰਦੇ ਅੱਗੇ।
ਹਾਂਜੀ,
ਹਾਂਜੀ ਹਾਂਜੀ ਹਾਂਜੀ, ਆਪਾਂ ਭਾਣਾ ਹੀ ਭਾਣਾ ਹੀ ਦੇ ਦੇਣੀ ਆ।
ਠੀਕ ਆ, ਕਿੰਨੇ ਦੀ ਦੇਈਏ ਫਿਰ?
ਮੁੱਲ ਇਹਦਾ ਇੱਕ ਵੀਹ ਵੀਹ ਹਜ਼ਾਰ।
ਇੱਕ ਲੱਖ ਉਹਦੇ ਚੋਂ ਬਈ ਜਗਦੀਪ ਨਹੀਂ ਫੇਰ ਵੀ ਚੱਕ ਦਈਏ ਕਰਾਂ ਗਲਾਰੀਆਂ ਹੈ।
ਉਹਦੇ ਚ ਮਾਨਤਾਨ ਕਰਾਂਗੇ ਭੈਣਾਂ ਭਰਾਵਾਂ। ਇੱਕ ਸੋਲਾਂ ਦੇ ਦੇਗੀ, ਚਾਰ ਹਜ਼ਾਰ ਸੋਲਾਂ ਹਜ਼ਾਰ ਦੀ ਦੇ ਦੇਗੀ।
ਇੱਕ ਲੱਖ ਸੋਲਾਂ ਹਜ਼ਾਰ ਦੀ,
ਯਾਰ ਹੋਰ ਦਾ ਪੰਦਰਾਂ ਦੀ ਕਰ, ਪੰਦਰਾਂ ਦੀ,
ਇੱਕ ਲੱਖ। ਤੇ ਜੇ ਕੋਈ ਭੈਣ ਭਰਾ ਫੋਨ ਲਾਵੇ?
ਯਾਰ ਹੋਰ ਮੇਰੇ ਵੱਲੋਂ ਇੱਕ ਚੌਦਾਂ ਦੇ ਦੇਗੀ।
ਅੱਛਾ, ਇੱਕ ਚੌਦਾਂ ਦੀ
ਹਾਂ
ਚੌਦਾਂ ਦੀ ਕੀ ਤੇਰਾਂ ਦੀ ਹੋ ਗਈ ਯਾਰ, ਕਿਹੜੀ ਗੱਲ ਆ ਯਾਰ, ਬਾਬੇ ਨਾਨਕ ਨੂੰ
ਬਾਬੇ ਨਾਨਕ ਵਾਲੀ
ਇਹ ਲਓ
ਤੇਰਾਂ ਤੇਰਾਂ ਚੱਲੂ, ਹੋ ਗਈ
ਤੇਰਾਂ ਤੇਰਾਂ,
ਤੇਰਾਂ ਤੇਰਾਂ ਕਰ।
ਤੇਰਾਂ ਦੀ। ਚੱਲ ਹਾਂਜੀ ਹਾਂਜੀ, ਮਾਣ ਹੀ ਆ ਉਹ ਵੀ ਤੁਹਾਡਾ।
ਇੱਕ ਲੱਖ ਤੇ ਤੇਰਾਂ ਹਜ਼ਾਰ ਦੀ ਬਸ ਤੁਹਾਨੂੰ।
ਦੂਰੋਂ ਆਇਆ ਭੈਣਾਂ ਭਰਾਵਾਂ ਦਾ ਮਾਨਤਾਨ ਹੋਰ ਕਰਾਂਗੇ।
ਅੱਛਾ,
ਹਾਂ
ਉਹ ਮਤਲਬ ਕਿ ਜਿੰਨਾ ਵੀ ਜਿੰਨਾ ਵੀ ਹੋ ਸਕਿਆ ਉਨਾ ਕਰਾਂਗੇ, ਜ਼ਿਆਦਾ ਵੀ ਨਹੀਂ ਵੀ ਜ਼ਿਆਦਾ ਕੋਈ ਪੰਜ ਦਸ ਹਜ਼ਾਰ ਦਾ ਨਹੀਂ ਵੀ ਪੰਜ ਦਸ ਹਜ਼ਾਰ ਦੀ, ਮਤਲਬ ਥੋੜਾ ਬਹੁਤਾ ਕਰਾਂਗੇ ਜ਼ਰੂਰ।
ਕਿਆ ਬਾਤ ਆ, ਹੋ ਜਾਓ ਐਨੂੰ ਕਿਹੜਾ ਦਰਸ਼ਨ। ਹਾਂ ਸਹੀ ਗੱਲ ਆ, ਸਹੀ। ਛੋੜ ਛੱਪਾ ਹੋ ਜੂ ਹਜ਼ਾਰ ਦੋ ਹਜ਼ਾਰ।
ਹੋਊਗਾ ਹੋਊਗਾ
ਰੋਡ ਛੱਪਾ ਹੋ ਜਾਊ,
ਲਓ ਵੀ ਸੱਜਣੋ, ਇੱਕ ਲੱਖ ਤੇਰਾਂ ਹਜ਼ਾਰ ਹੈ।
ਪਰ ਜਿੰਨਾ ਬਾਜ਼ਾਰ ਤੇ ਚੱਲਣ ਦਿਆ ਬਾਹਰੋਂ ਕੋਈ ਇਹਨਾਂ ਦੀ ਮੱਝ ਦੇਣੀ ਨਹੀਂ।
ਇੱਕ ਲੱਖ ਤੇਰਾਂ ਹਜ਼ਾਰ। ਤੁਹਾਨੂੰ ਪਤਾ ਮਾਲ ਬੜਾ ਘੱਟ ਲੱਭਦਾ ਵਾ, ਇਹ ਕਿ ਚੋਂ ਮਤਲਬ ਕਿ ਅੱਜ ਮੈਂ ਕਿਹਾ ਹਫ਼ਤੇ ਪਿੱਛੋਂ ਵੀਡੀਓ ਪਾਉਣ ਲੱਗੇ ਆ, ਇੱਕ ਅੱਧੀ ਜੇ ਕੋਈ ਲਿਆਈ ਦੀ ਤਾਂ ਬਦੋ ਬਦੀ ਲੈ ਜਾਂਦੇ ਆ।
ਨਹੀਂ ਦਿੰਦਾ ਕੋਈ, ਨਹੀਂ ਦਿੰਦਾ। ਹਾਂ ਕੋਈ ਸ਼ੱਕ ਨਹੀਂ, ਲੈ ਜਾਂਦੇ ਲੈ ਜਾਂਦੇ।
ਤੇ ਆਹ ਮੈਂ ਸਪੈਸ਼ਲ ਰੱਖੀ ਅੱਜ।
ਤੇ ਆਹ ਮੈਂ ਦੀ ਫਿਰ ਕੀ ਡਿਟੇਲ ਆ ਜੱਟੋ?
ਇਹ ਦੂਜੇ ਸੂਏ ਸੂਣਾ ਝੋਟੀ।
ਦੂਜੇ ਸੂਏ।
ਹਾਂਜੀ ਹਾਂਜੀ, ਇਹ ਵੀ ਝੋਟੀ ਚੰਗੀ।
ਤੇ ਪਲੂਨ ਨੇ ਕੀ ਦੁੱਧ ਦੁੱਧ ਦਾ ਇਹਦਾ ਰਿਕਾਰਡ?
ਇਹਨੇ ਬਾਰਾਂ ਕਿਲੋ ਦਿੱਤਾ ਬਲੂਨ ਨੇ।
ਬਾਰਾਂ ਕਿਲੋ ਦੁੱਧ ਦੇਗੀ ਹੈ।
ਹਾਂ ਇਹਦੇ ਮਾਲਕ ਨੇ ਦੱਸਿਆ ਪਲੂਨ ਨੇ ਵੀ ਪਹਿਲੇ ਸੋਏ ਬਾਰਾਂ ਲੀਟਰ ਠੰਡਾ ਦੁੱਧ।
ਹਾਂ, ਹੁਣ ਦਿਨ ਕਿੰਨੇ ਲੈ ਜੂ? ਤੇ ਸਫਾਈਆਂ ਸਫੂਈਆਂ ਚੰਗੀਆਂ ਹਨਾ,
ਦਿਨ ਹਫਤਾ ਲੈ ਜੂ ਇਹ ਕਰਮ ਵਾਲੀ,
ਸਫਾਈਆਂ ਬੜੀਆਂ ਜ਼ਿਆਦੀਆਂ ਚੰਗੀਆਂ, ਫਿਰ ਤਿੱਪਣ ਬਹੁਤ ਜ਼ਿਆਦੀ ਓਕੇ ਆ, ਪੋਲੀ ਰੂ ਵਰਗੂ।
ਹਫਤਾ ਆਰਾਮ ਨਾਲ ਲੈ ਜੂ ਇਹ ਕਰਮ ਵਾਲੀ।
ਸਰੀਰਕ ਢਾਂਚਾ ਚੰਗਾ ਮੈਂ ਦਾ ਹਨਾ।
ਹਾਂ,
ਹਾਂਜੀ ਹਾਂਜੀ, ਤੁਹਾਨੂੰ ਪਤਾ ਆਪਾਂ ਲੈਂਦੇ ਜਿਹੜੇ ਡੰਗਰ ਪੋਲਾ ਵੇਖ ਕੇ ਲੈਂਦੇ, ਮੱਝ ਉਹ ਵੀ ਬਹੁਤੀ ਪੋਲੀ ਆ ਤੇ ਇਹ ਵੀ ਬੜੀ ਪੋਲੀ ਆ,
ਹਾਂ, ਲਹੂ ਪਾਣੀ ਵਾਲੀ ਆ।
ਇੱਧਰ ਲੋ, ਐ ਕਿੰਨਿਆਂ ਕਿੰਨਿਆਂ ਢਿੱਲਾਂ ਕਰਮ ਵਾਲੀਆਂ ਇਹਦੇ, ਐ ਬਰੀਕ
ਰੂ ਵਰਗੂ ਪੋਲੀ ਆ। ਮੈਂ
ਹਾਂ,
ਚੂੜੀਆਂ ਇਹਦੀਆਂ, ਸਾਰੀ ਬੈਗ ਬਣੂ ਇਹਦੀ।
ਇਹਦੀ ਸਾਰੀ ਇਹਨੇ ਵੀ ਮੈਂ ਨੇ ਬੈਗ ਹੀ ਬਣਨਾ ਜਿੰਨੀ ਵੀ ਆਵੇ, ਬਰੀਕ ਸਾਰੀਆਂ ਚੂੜੀਆਂ ਇਹਦੀਆਂ।
ਨਹੀਂ ਨਹੀਂ, ਕੋਈ ਸ਼ੱਕ ਨਹੀਂ। ਤੇ
ਤੇ ਆਪ
ਠੰਡੀ ਧੀਰੀ ਬੜੀ ਕਰਮ ਵਾਲੀ, ਹਫਤਾ ਆਰਾਮ ਨਾਲ ਲੈ ਜੂ।
ਦਿਨ ਲੈ ਜੂ ਹਫਤਾ?
ਹਫ਼ਤਾ ਆਰਾਮ ਨਾਲ ਲੈ ਜੂਗੀ, ਦੋ ਮਈਆਂ ਹਫ਼ਤਾ ਹਫ਼ਤਾ ਲੈ ਜਾਣਾ ਹੈ।
ਲੈ ਜੂ ਹਫਤਾ।
ਤੇ ਬਾਕੀ ਤੁਸੀਂ ਆਪ ਹੀ ਵੇਖ ਲਓ ਵੀ ਮਈਆਂ ਕਿਸ ਤਰ੍ਹਾਂ ਦੀਆਂ ਐ।
ਹਾਂ,
ਠੰਡੀਆਂ ਸੀਲ ਹੋਣੀਆਂ ਕਰਮ ਵਾਲੀਆਂ ਦੋਵੇਂ,
ਠੰਡੀਆਂ ਸਿਰਫ ਦੋਵਾਂ ਮਈਆਂ ਥਣ ਵੇਖੋ ਲੱਗਾ ਮੁੱਠੀ ਵਾਲਾ।
ਵਾਕਈ ਕੋਈ ਸ਼ੱਕ ਨਹੀਂ। ਤੋਰ ਕਰਾਓ ਇਹਦੀ ਚੈੱਕ। ਤੇ ਭਾਰ ਪੂਰਾ ਲੋਕ ਆ ਨਾ?
ਤੋਰ ਲਓ, ਭਾਰ ਲਓ ਨਹੀਂ ਕੋਈ ਆਪਣੀ ਗਰੰਟੀ ਹੋਊਗੀ,
ਐ
ਠੀਕ ਹੈ, ਠੀਕ।
ਭਾਰ ਕੋਈ ਨਹੀਂ ਮੱਝ ਪਾਉਂਦੀ ਇਹਨਾਂ ਜੋ ਨਾ ਆਪਾਂ ਲੈਨੇ ਆ ਭਾਰ ਵਾਲੀ, ਨਾ ਆਪਾਂ ਲਈ ਆ ਕਦੀ ਭਾਰ ਵਾਲਾ ਡੰਗਰ ਨਹੀਂ ਆਪਾਂ ਕਦੀ ਲਿਆ।
ਸ਼ੁਕਰ ਆ ਮਾਲਕਾ, ਕਿਰਪਾ ਹੀ ਰੱਖੇ। ਵੇਖੋ ਸੱਜਣੋ, ਸਰੀਰਕ ਢਾਂਚਾ, ਸਰੀਰਕ ਸਾਰੀ ਸ਼ਾਹ ਕਾਲੀ ਮੈਂ।
ਤੋਰ ਵੇਖੋ
ਜੈਡ ਬਲੈਕ ਐ ਕਰਮ ਵਾਲੀ
ਹਾਂ, ਪੂਛ ਦੇ ਵਿੱਚ ਜਿਹੜੇ ਵਾਲ ਵਾਈਟ ਆ, ਬਾਕੀ ਬਣਤਰ ਬਹੁਤ ਸੋਹਣੀ ਆ। ਕਾਲੀ ਆ ਮੈਂ, ਝੋਟੀ ਅੰਗ ਆ।
ਕਿੱਡੀ ਮੈਂ ਦੀ ਕਿਆ
ਤੇ ਵੇਖੋ,
ਤੁਰਦੀ ਕਰਮ ਵਾਲੀ, ਲੱਗਦਾ ਪਤਾ ਤੁਰਦੀ ਭਲਵਾਨਾਂ ਨੂੰ।
ਹੌਲੀ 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 ਹੌਲੀ।
ਹਾਂ,
ਤੈਨੂੰ ਪਤਾ ਆਪਾਂ ਵਚਨ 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 ਮਤਰੀ ਗੋਡੀ ਦੀ ਮੈਂ ਆ, ਤੈਨੂੰ ਪਤਾ ਚੰਗੀ ਆਪਾਂ ਮਾੜੀ ਡੰਗਰ ਤੇ ਆਪਾਂ ਲੈਂਦਾ ਨਹੀਂ, ਆਪਾਂ ਤੁਹਾਨੂੰ ਪਤਾ ਛੇਤੀ ਕਿਤੇ ਨਹੀਂ ਹੱਥ ਪਾਈਦਾ ਮਾੜੇ ਤੇ।
ਵਜਨ ਵਜੂਦ ਵਾਲੀ ਆ। ਹਾਂ, ਚੰਗੀ ਆ। ਤੇ ਇਹਦਾ ਕੀ ਰੇਟ ਰਹੂਗਾ?
ਇਹਦਾ ਮੁੱਲ ਤਾਂ ਲੱਖ ਕਰਦੇ ਆ
ਜਾਇਜ਼ ਦੇ ਦਈਏ।
ਜਾਇਜ਼
ਲੱਖ ਨੂੰ ਤਾਂ ਭਾਵੇਂ ਇੱਕ ਵੀਹ ਵੀ ਕਰ ਲਈਏ ਆਪਾਂ, ਆਪਾਂ ਨੂੰ ਕਿਹੜਾ ਕਹਿਣਾ ਕਿਸੇ ਨੇ।
ਜੀ ਦੀ। ਫਿਰ ਦੱਸ ਕਿੰਨੇ ਦੀ ਦਈਏ ਹੁਣ?
ਕਿੰਨੇ ਦੀ ਦਈਏ ਜਗਦੀਪ? ਜੱਸ ਨੂੰ ਜੀ ਹਾਂ ਨਾ ਜੀ ਕਰ ਦਈਏ।
ਪਚਾਨਵੇਂ ਦੇ ਦੇਗੇ, ਪਚਾਨਵੇਂ ਦੀ।
ਹੈਂ, ਹੋਰ ਕੋਈ?
ਹੋਰ ਦੋ ਹਜ਼ਾਰ ਦਾ ਤਰਾਨਵੇਂ ਦੀ, ਬਾਨਵੇਂ ਦੀ ਹੋ ਗਈ, ਬਾਨਵੇਂ ਦੀ ਦੇ ਦਈਏ।
ਬਾਨਵੇਂ ਦੀ ਜਗਦੀਪ?
ਹਜ਼ਾਰ ਮੇਰੇ ਲੋ,
ਇਕਾਨਵੇਂ ਦੀ?
ਇਕਾਨਵੇਂ ਨੱਬੇ ਦੀ ਤੇ ਪੂਰੇ ਦੀ ਹਾਂ ਨਾ ਹੋਣੀ ਜੈਸ ਔਰ ਨੋ
ਨੱਬੇ ਦੀ ਜਾਣ ਦੋ। ਹਾਂ ਨਾ, ਜਾਣ ਦੋ ਨੱਬੇ ਦੀ ਕਰਨਾ।
ਅੱਛਾ, ਇਹਦੇ ਚੋਂ ਤਾਂ ਹੁਣ ਹਨਾ ਰੱਬ ਦਾ ਨਾਂ ਹੀ ਆ।
ਜੈਸ ਨੋ ਨੱਬੇ ਹਜ਼ਾਰ ਦੀ। ਰੱਬ ਦਾ ਨਹੀਂ, ਬਾਕੀ ਕਿਸੇ ਨੇ ਦੇਣੀ ਨਹੀਂ ਨੱਬੇ ਦੀ ਮੈਂ ਇਹੋ ਜੀ।
ਇਹ ਲੋ, ਐ ਬਰੀਕ ਚੂੜੀਆਂ ਵਾਲੀ ਕਰਮ ਵਾਲੀ,
ਕੋਈ ਵੀਰ ਭਰਾ ਆਖੇ ਨਾ ਵੀ ਜ਼ਿਆਦਾ ਕੋਈ ਕਰ ਦੇਣਗੇ ਹੋਰ ਕੋਈ ਛੋਟ ਛੱਪਾ, ਬਾਕੀ
ਹਾਂ,
ਇੱਧਰ
ਮਾਨਤਾਨ ਜ਼ਰੂਰ ਕਰਾਂਗੇ।
ਠੀਕ ਆ।
ਬਾਕੀ ਏਡੀ ਮੈਂ ਤੁਹਾਨੂੰ ਪਤਾ ਬਾਹਰੋਂ ਨਹੀਂ ਕੋਈ ਦਿੰਦਾ ਨੱਬੇ ਹਜ਼ਾਰ
ਸਾਰੀ ਬੈਗ ਬਾਨੀ ਕਰਮ ਵਾਲੀ, ਐ ਬਰੀਕ
ਨਹੀਂ,
ਸਾਰੀ ਝੋਟੀ ਨੇ ਬੈਗ
ਚੂੜੀਆਂ
ਬਹੁਤ ਚੰਗੀ ਝੋਟੀ ਆ ਹਨਾ।
ਪਾਣਾ। ਬਾਕੀ ਸੂੰਦੀਆਂ ਵੇਖੋ ਮਈਆਂ ਕਿੱਡੀ ਰੁੱਤ ਤੇ ਆ, ਬਹੁਤ ਉਦੋਂ ਅੱਕਾਂ 'ਚ ਦੁੱਧ ਸੁੱਕ ਜਾਂਦਾ, ਜਿਹੜੀਆਂ ਟਾਈਮ ਤੇ ਮਈਆਂ ਦੁੱਧ ਦੇਣਾ ਵਾ।
ਹਾਂ, ਵਾਕਿਆ ਹੀ ਵਾਕਿਆ ਹੀ ਵਾਕਿਆ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ,
ਥਾਣਾ ਐ ਕਰਮ ਵਾਲੀ ਜਮੇ ਇੱਕੋ ਜਿਹੇ।
ਸਾਰੀ ਗਰਮੀ ਹੈ ਨਾ ਲਹਿਰੇ ਦੇਣਗੀਆਂ।
ਸਾਰੀ ਗਰਮੀ ਸਾਰੀ ਗਰਮੀ। ਫਿਰ ਇੱਕ ਭਾ ਵੇਖੋ ਮਤਲਬ ਕਿ ਇਹਨਾਂ ਨੂੰ ਦੋ ਦੋ ਮਹੀਨੇ ਜੋੜ ਕੇ ਜਦੋਂ ਝੋਨੇ ਲੱਗਦੇ ਉਦੋਂ ਆਪਾਂ ਫੇਰ ਇਹਨਾਂ ਦੀਆਂ ਵੇਚ ਲਓ,
ਵੇਚ ਲੋ, ਵਾਕਿਆ ਹੀ।
ਕੋਈ ਕੋਈ ਵੀਰ ਭਰਾ ਫੁੱਲ ਸੇਵਾ ਕਰੇ ਨਾ, ਚੌਦਾਂ
ਜੇ ਉਦੋਂ ਅੱਕਾਂ 'ਚ ਮਈਆਂ ਦੁੱਧ ਸੁੱਕ ਜਾਂਦਾ।
ਹਾਂ, ਅੱਛਾ,
ਲੀਟਰ ਆਰਾਮ ਨਾਲ ਦੇ ਜਾਊਗੀ। ਹਾਂ,
ਝੋਟੀ ਦੁੱਧ ਚੌਦਾਂ ਕਿਲੋ ਦੇ ਜੂਗੀ,
ਵੀ ਬਾਰਾਂ ਕਿਲੋ ਤੇਰਾਂ ਕਿਲੋ ਤੋਂ ਤਾਂ ਜਾਂਦੀ ਨਹੀਂ।
ਇਹਨਾਂ ਦਾ ਆਰਾਮ ਨਾਲ ਬਾਰਾਂ ਲੀਟਰ ਦਾ ਮੇਰੇ ਮਾਲਕ ਨੇ ਦੱਸਿਆ ਵੀ ਦਿੰਦੀ ਰਹੀ ਪਈ।
ਦਿੱਤਾ ਦਿੱਤਾ ਪੂਰਾ ਇਹਨਾਂ ਨੇ ਦਿੱਤਾ ਮੈਨੇ ਵੀ ਆਹ ਮੈਂ ਦੀ ਤੇ ਆਪਣੀ ਫੁੱਲ ਗਰੰਟੀ ਹੈ ਨਾ ਉਹਦੀ, ਸੋਲਾਂ ਕਿਲੋ ਮੱਝ ਦੁੱਧ ਦਊਗੀ ਇਹ, ਸੋਲਾਂ ਕਿਲੋ ਸੋਲਾਂ ਕਿਲੋ ਦੇ ਇਹਨੇ ਪਿਛਲੀ ਵਾਰ ਹੀ ਦਿੱਤਾ ਹੈ, ਬਲਕਿ ਸੋਲਾਂ ਕਿਲੋ ਦੀ ਆਪਾਂ ਗਰੰਟੀ ਦਿੰਦੇ, ਦੁੱਧ ਜ਼ਿਆਦਾ ਦਊਗੀ ਮੱਝ।
ਵੇਖੋ ਸੱਜਣੋ, ਪਿੱਠ ਪੜਾ ਨੀਲੀ ਰਾਵੀ ਦੀ ਮਹਿੰ ਦਾ, ਬਹੁਤ ਟੌਪ ਦੀ ਤੇ ਸ਼ਾਨਦਾਰ ਮਹਿੰ ਵਿਖਾਈ ਤੁਹਾਨੂੰ ਨੀਲੀ ਰਾਵੀ ਦੀ ਤੇ ਮੋਹਰਾ ਦੀ। ਵਾਕਿਆ ਹੀ ਟੌਪ ਦੀ ਆ।
ਹਾਂ, ਤੁਹਾਨੂੰ ਪਤਾ ਆਪਾਂ ਗਰੰਟੀ ਦਿੰਦੇ ਸੋਲਾਂ ਕਿਲੋ ਦੀ ਮੈਂ ਦੀ ਗਰੰਟੀ ਫੁੱਲ ਆਈ ਆ।
ਧੰਨਵਾਦ ਆ ਦੋਸਤੋ, ਤੁਸੀਂ ਵੀਡੀਓ ਨੂੰ ਜਿਹੜਾ ਐਂਡ ਤੱਕ ਵੇਖਿਆ, ਤੇ ਮਿਲਦੇ ਹਾਂ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਦੇ ਨਾਲ।